ਬਿਛੱਤਰ ਹਲੇ ਫਿਰੂਗਾ ਹਲੇ ਹਾਲਾਤ ਦੇਖੋ ਕੀ ਬਣਦਿਆ ਸੋਡੇ ਇਹਦਾ ਕੁਛ ਵੀ ਨਹੀਂ ਹਲੇ ਸਮਾਂ ਦੇਖੋ ਕਿੰਨਾ ਮਾੜਾ ਹਲੇ ਆਉਂਦਾ ਜਿਹੜੇ ਬੰਦੇ ਮਲੇਖਾ ਪਾਲੀ ਬੈਠਿਆ ਵੀ ਅਸੀਂ ਫਲਾਨੀ ਸਰਕਾਰ ਨਾਲ ਆ ਅਸੀਂ ਫਲਾਨੇ ਲੀਡਰ ਨਾਲ ਆ ਸਭ ਤੋਂ ਪਹਿਲਾ ਛਤਰ ਉਹਨਾਂ ਦੇ ਫਿਰਦਾ ਉਹ ਸਾਡੇ ਘਰੇ ਚਾਹ ਪੀ ਗਿਆ ਸਾਡੇ ਭੋਗ ਤੇ ਆ ਗਿਆ ਸਾਡੇ ਵਿਆਹ ਤੇ ਆ ਗਿਆ ਅਸੀਂ ਐਂ ਖੁਸ਼ ਹੋਏ ਫਿਰਦੇ ਹੁੰਨੇ ਆ ਮੇਰਾ ਦਾਦਾ ਕਾਂਗਰਸੀ ਸੀਗਾ ਮੇਰਾ ਦੱਪਿਓ ਕਾਲੀ ਸੀਗਾ ਅਸੀਂ ਤਾਂ ਉਧਰ ਹੀ ਖੜੇ ਆ ਅਸੀਂ ਐਂ ਖੜੇ ਆ ਆ ਮੇਰੇ ਕੋਲੇ ਆਉਂਦੇ ਆ ਵਿਚਾਰੇ ਬਹੁਤ ਪਰਿਵਾਰ ਇਹੇ ਜੇ ਵੀ ਭਾਈ ਸਾਡੇ ਜਵਾਕ ਦੇ 20 ਕਰੋੜ ਦਾ ਟੀਕਾ ਲੱਗਣਾ ਹੈ 15 ਕਰੋੜ ਦਾ ਟੀਕਾ ਲੱਗਣਾ ਹੈ ਵੀਡੀਓ ਪਾ ਦੇ ਸਾਡਾ ਜਵਾਕ ਮਰ ਚੱਲਿਆ ਪੁੱਛਦਾ ਵੀ ਕਾਰਨ ਕਿਉਂ ਕਹਿੰਦੇ ਪਾਣੀ ਕਰਕੇ ਹੋ ਗਿਆ ਸਾਨੂੰ ਕਿਸੇ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ ਚਾਹੇ ਖੋ ਕੇ ਲੈ ਜਾਓ ਹੋਰ ਸੁਪਿਆ ਨੂੰ ਦੇ ਦਿਓ ਚਾਹ ਸਾਡਾ ਪਾਣੀ ਮੁੱਕ ਵੀ ਚੱਲਿਆ ਧਰਤੀ ਹੱਡੋਂ ਵੀ 10-15 ਸਾਲ ਦਾ ਰਹਿ ਗਿਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਚਾਹ ਸਾਡੀ ਬੋਲੀ ਮਾਰ ਦਿਓ ਚਾਹ ਸਾਡੀ ਧਰਤੀ ਦਾ ਬਲੋ ਤਬਾਹ ਕਰ ਦਿਓ ਚਾਹ ਸਾਡਾ ਇਤਿਹਾਸ ਦਾ ਮਲੀਆਂ ਮੇੜ ਕਰ ਦਿਓ ਸਾਨੂੰ ਕੋਈ ਲੈਣਾ ਦੇਣਾ ਹੈਗਾ ਲੋਕ ਤਰਾਤਰਾਂ ਕਰਦੇ ਆ ਵੀ ਸਾਡੇ ਪਿੰਡ 80% ਕਾਲਾ ਪੀੜਿਆ ਲੋਕਾਂ ਨੂੰ ਸਾਡੇ ਲੋਕ ਕੈਂਸਰਾਂ ਮਰ ਚੱਲੇ ਸਾਡੇ ਜਵਾਗ ਮਰ ਚੱਲੇ ਜਵਾਗ ਸਾਡੇ ਪੈਦਾ ਹੁਣੋਂ हट ਗਏ ਲੂਲੇ ਲਗੜੇ ਅੰਨੇ ਕਾਣੇ ਪਹਾ ਜਵਾਕ ਪੈਦਾ ਹੋਣ ਲੱਗੇ ਪਰ ਲੋਕ ਉੱਠ ਕੇ ਨਹੀਂ ਆਏ ਇਹ ਛੋਡੀਆਂ ਨਸਲਾਂ ਦਾ ਖਾਤਮਾ ਹੈ ਇਹ ਛੋਡੀਆਂ ਨਸਲਾਂ ਨਹੀਂ ਪੈਦਾ ਹੋਣਗੀਆਂ ਐੱਚੇ ਯਾਦ ਰੱਖਿਓ ਅੱਜ ਪੰਜਾਬੀਆਂ ਦੇ ਅੰਦਰ ਉਹ ਮੋਹ ਮੁਹੱਬਤ ਉਹ ਪਿਆਰ ਆਪਣੀ ਧਰਤੀ ਲਈ ਆਪਣੇ ਲੋਕਾਂ ਲਈ ਆਪਣੇ ਪਾਣੀਆਂ ਲਈ ਆਪਣੀਆਂ ਹਵਾਵਾਂ ਲਈ ਨਹੀਂ ਰਿਹਾ ਇਹ ਮੰਨਣਾ ਪੈਣਾ ਟਾਈਮ ਟਪਾ ਰਹੇ ਆ ਜਿਹਾ ਸੋਡੇ ਦੇ ਨਾਂ ਬਤਾਈ ਤੁਸੀਂ ਖੜੇ ਹੋਗੇ ਕਿਤੇ ਹੋਰ ਆ ਜੋ ਖੜੇ ਹੋ ਜਾਣਗੇ ਉਦੋਂ ਹੀ ਉੱਠ ਆਜੋ ਅੱਗ ਲੱਗਦੀ ਆ ਕੇ ਸੇਕ ਲੱਗਦਾ ਆ ਕੇ ਪੁੜਿਆਂ ਨੂੰ ਵੀ ਹੁਣ ਤੱਕ ਘਰੇ ਆ ਕੇ ਬੜੀ ਉੱਠ ਖੜੋ ਉਦੋਂ ਉੱਠਦੇ ਤੇ ਅਸੀਂ ਕਲਪ ਦੇ ਫਿਰਦੇ ਆ ਕਈ ਸਾਲਾਂ ਦੇ ਪੂਰੇ ਪੰਜਾਬ ਦੀ ਪੰਜਾਬੀ ਆਪਾਂ ਮਰ ਚੱਲੇ ਸਾਡੀਆਂ ਨਸਲਾਂ ਫਸਲਾਂ ਕੱਖ ਨਹੀਂ ਇੱਥੇ ਰਹਿਣਾ ਨਾ ਪਾਣੀ ਬਚਨੇ ਆ ਨਾ ਸਾਡਾ ਕੁਝ ਆਉਣ ਵਾਲੇ ਸਮੇਂ 'ਚ ਇੱਥੇ ਜਵਾ ਕਿੱਥੋਂ ਪਦਾ ਹੋਣਗੇ ਆ ਯਰਾਪੀ ਕਾ ਜਵਾਬ ਪਤਾ ਹੋਣਗੇ ਸੈਂਟਰ ਆਫ ਟੀ ਕੇ ਨਾਲ ਅਸੀਂ ਜਵਾਬ ਲੈਣ ਲੱਗ ਗਏ ਵਰਤਿੰਗਾ ਹੋਰ ਥਾਵਾਂ ਤੇ ਆਪਾਂ ਥਾਂ ਥਾਂ ਦੇਖ ਰਹੇ ਆ ਪੰਜਾਬ ਦੇ ਵਿੱਚ ਕਾਰਖਾਨੇ ਲੱਗ ਰਹੇ ਆ ਉਹਨਾਂ ਲਈ ਜ਼ਮੀਨ ਕੌਣ ਦੇ ਰਿਹਾ ਜ਼ਿੰਮੇਵਾਰ ਕੌਣ ਆ ਕੱਲ ਖਾੜੇ ਪਿੰਡ ਦੇ ਵਿੱਚ ਟਕਰਾਅ ਹੋਇਆ ਲੋਕਾਂ ਦਾ ਪੁਲਿਸ ਦੇ ਨਾਲ ਉੱਥੇ ਵੀ ਆਈ ਇੱਕ ਫੈਕਟਰੀ ਲੱਗ ਰਹੀ ਹੈ ਅਸੀਂ ਰਪਾਣੇ ਜ਼ਿਲ੍ਹਾ ਮੁਕਸਰ ਦੇ ਵਿੱਚ ਗਏ ਰਹੂੜਿਆਂ ਵਾਲੀ ਪਿੰਡ ਰਪਾਣੇ ਦੀ ਫੈਕਟਰੀ ਉੱਥੇ ਆਲੇ-ਦਾਲੇ ਘੱਟੋ-ਘੱਟ 15-20 ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ ਅਸੀਂ ਉਸ ਪਿੰਡ 'ਚ ਗਏ ਵੱਡਾ ਪਿੰਡ ਹੈ ਫੈਕਟਰੀ ਦੇ ਵਿਰੋਧ ਤੇ ਵੀ ਸਾਡੇ ਨਾਲ ਖੜੇ ਆ ਕੇ 50 ਬੰਦੇ ਤੇ 80 ਬੰਦੇ ਸਾਡੇ ਵਿਰੋਧ ਚ ਖੜ ਕੇ ਆ ਕੇ ਆਹ ਸਾਡੇ 30 ਤਰੀਕ ਨੂੰ ਇੱਥੇ ਲੋਕਾਂ ਨੂੰ ਪੁੱਛਣਾਉਣਗੇ ਜਿਹਨੂੰ ਪਬਲਿਕ ਹੀਅਰਿੰਗ ਕਹਿੰਦੇ ਆ ਵੀ ਲੋਕਾਂ ਨੂੰ ਪੁੱਛਿਆ ਜਾਵੇ ਫੈਕਟਰੀ ਲੱਗਣੀ ਚਾਹੀਦੀ ਏ ਕਿ ਨਹੀਂ ਲੱਗਣੀ ਚਾਹੀਦੀ ਤੁਸੀਂ ਦੇਖ ਲਿਓ ਬਹੁਤੇ ਲੋਕ ਉਹਨਾਂ ਦੇ ਹੱਕ ਚ ਭੁਗਤਣੇ ਆ ਕੇ ਜਮੀਨਾਂ ਕਿਨੇ ਦਿੱਤੀਆਂ ਚਲੋ ਇਹਦਾ ਜਿਹੜੀ ਸੋਡੇ ਵਾਲੀ ਫੈਕਟਰੀ ਆ ਇਹਦਾ ਪੰਚਾਇਤੀ ਜ਼ਮੀਨ ਸੀ ਸ਼ਾਮਲਾਟੀ ਜ਼ਮੀਨ ਸੀਗੀ ਆ ਪਿਛਲੀ ਸਰਕਾਰ ਨੇ ਬੰਝ ਗੱਡਿਆ ਕਾਂਗਰਸੀਆਂ ਨੇ ਉਹਨਾਂ ਨੇ ਇਹ ਜ਼ਮੀਨ ਦੇ ਉੱਤੇ ਲਿਆ ਕੇ ਫੈਕਟਰੀ ਦੇ ਮਾਲਕਾਂ ਨੂੰ ਇਹ ਜ਼ਮੀਨ ਅਕਵਾਇਰ ਕਰਕੇ ਜਾਂ ਜ਼ਮੀਨ ਕਿਸੇ ਵੀ ਤਰੀਕੇ ਨਾਲ ਲੀਜ਼ ਤੇ ਦੇਤੀ ਪਰ ਜਿਹੜੀਆਂ ਹੋਰ ਥਾਵਾਂ ਤੇ ਆਪਾਂ ਥਾਂ-ਥਾਂ ਦੇਖ ਰਹੇ ਆ ਪੰਜਾਬ ਦੇ ਵਿੱਚ ਕਾਰਖਾਨੇ ਲੱਗ ਰਹੇ ਆ ਉਹਨਾਂ ਲਈ ਜ਼ਮੀਨ ਕਾਹਨ ਦੇ ਰਿਹਾ? ਜ਼ਿੰਮੇਵਾਰ ਕੌਣ ਆ? ਆ ਜਿੱਥੇ ਅੱਜ ਆਪਾਂ ਖੜੇ ਆ ਇਤਿਹਾਸਕ ਧਰਤੀ ਆ ਤੇ ਨਾਲ ਨੀਲੋਂ ਵਾਲੀ ਨਹਿਰ ਜਾਂਦੀ ਆ। ਇਹੀ ਨਹਿਰ ਸਾਡੇ ਬਟਿੰਡੇ ਵੀ ਜਾਂਦੀ ਆ। ਦਰਾਹੇ ਤੋਂ ਅੱਗੇ ਜਿਹੜੀਆਂ ਤਿੰਨ ਹੋ ਜਾਂਦੀਆਂ ਨੇ। ਇਹ ਨਹਿਰ ਦੇ ਉੱਤੇ ਫੈਕਟਰੀ ਲੱਗਣ ਦਾ ਕਾਰਨ ਆ ਵੀ ਸਾਰਾ ਪੰਜਾਬ ਪ੍ਰਭਾਵਿਤ ਹੋਣਾ। ਕਿ ਅੱਗੇ ਜਿਹੜੀਆਂ ਤਨ ਨਹਿਰਾ ਦਰਾਹੇ ਤੋਂ ਪਾਰਦੀਆਂ ਨੇ ਨਿਕਲਦੀਆਂ ਨੇ ਉਹ ਸਾਰੇ ਪੰਜਾਬ ਜਾਂਦੀਆਂ ਬਰੰਡਾ ਮਾਨਸਾ ਪਟਿਆਲਾ ਸਰੂਰ ਅੱਗੇ ਉਹ ਮਕਸੁਰ ਤੱਕ ਚਲੀਆਂ ਜਾਂਦੀਆਂ ਨੇ ਇੱਥੇ ਆਪਾਂ ਬੋਲਿਆ ਤੁਸੀਂ ਵੀ ਇੱਥੇ ਰੌਲਾ ਪਾਇਆ ਹੁੱਕੇ ਉੱਤੇ ਪ੍ਰਚਾਰ ਕੀਤਾ ਵੀ ਭਾਈ ਆਜੋ ਆਪਾਂ ਫੈਕਟਰੀ ਦੇ ਖਿਲਾਫ ਇਕੱਠੇ ਹੋਣਾ ਕਿੰਨੇ ਕੁ ਬੰਦੇ ਆਏ ਆ ਭਾਈ 30 ਤਰੀਕ ਨੂੰ ਕਿੰਨੇ ਕੁ ਬੰਦੇ ਆਉਣਗੇ ਅਸੀਂ 3 ਦਸੰਬਰ ਨੂੰ ਲੁਧਿਆਣਾ ਇਕੱਠ ਰੱਖਿਆ ਸੀਗਾ ਵੀ ਬੁੱਢੇ ਦਰਿਆ 'ਚ ਪੈਂਦਾ ਜਿਹੜਾ ਕਾਲਾ ਪਾਣੀ ਆ ਜਿਹੜਾ ਜ਼ਹਿਰ ਆ ਉਹ ਬੰਦ ਕਰਨਾ ਹੈ ਆਓ ਪੰਜਾਬ ਦੇ ਲੋਕ ਉੱਠ ਕੇ 6 ਮਹੀਨੇ ਸਾਡੀ ਟੀਮ ਜੈਸਲਮੇਰ ਗੰਗਾ ਨਗਰ ਬੀਕਾਨੇਰ ਹਵੋਰ ਫਾਿਲਕਾ ਫਰੀਦਕੋਟ ਮੁਕਸਰਾ ਫਰੀਦਪੁਰ ਮੋਗੇ ਦੇ ਪਿੰਡਾਂ 'ਚ ਗਏ ਸੀ ਲੋਕ ਤਰਾਤਰਾ ਕਰਦੇ ਆ ਵੀ ਸਾਡੇ ਪਿੰਡ 80% ਕਾਲਾ ਪੀਲਿਆ ਲੋਕਾਂ ਨੂੰ ਸਾਡੇ ਲੋਕ ਕੈਂਸਰ ਨਾਲ ਮਰ ਚੱਲੇ ਸਾਡੇ ਜਵਾਕ ਮਰ ਚੱਲੇ ਬ੍ਰਿੰਡੇ ਸ਼ਹਿਰ ਦੇ ਵਿੱਚ ਘੱਟੋ ਘੱਟ 4000 5000 ਹਸਪਤਾਲ ਆ ਤੇ ਹਰ ਇੱਕ ਹਸਪਤਾਲ ਭਰਿਆ ਪਿਆ ਨਕੋ ਨਕ ਬਿਮਾਰੀਆਂ ਲੋਕ ਮਰ ਰਹੇ ਆ ਜਵਾਕ ਸਾਡੇ ਪੈਦਾ ਹੁਣੋਂ हट ਗਏ ਲੂਲੇ ਲੰਗੜੇ ਪਹਾੜ ਜਵਾਗ ਪੈਦਾ ਹੋਣ ਲੱਗ ਗਏ ਪਰ ਲੋਕ ਉੱਠ ਕੇ ਨਹੀਂ ਆਏ 3 ਤਰੀਕ ਨੂੰ 3000 2000 ਬੰਦਾ ਮਸਾਂ ਪਹੁੰਚਿਆ ਜਦੋਂ ਕਿ ਉਸ ਜ਼ਹਿਰ ਨਾਲ 3 ਕਰੋੜ ਲੋਕ ਪੀੜਤਾ ਹੈ ਪੰਜਾਬ ਤੇ ਰਾਜਸਥਾਨ ਦੇ ਇੱਥੇ ਵੀ ਦੇਖ ਲਓ ਹਾਲਾਤ ਇੱਥੇ ਵੀ ਇਹੀ ਹੋਣੇ ਆ ਆਪਾਂ ਔਡੋ ਔਡੀ ਲੜ ਰਹੇ ਆ ਖਾੜੇ ਪਿੰਡ ਵਾਲੇ ਆਪਣਾ ਮੋਰਚਾ ਖੋਲੀ ਬੈਠੇ ਆ ਅਦਰ ਮੁਸਕਾਬਾਦ ਛੋੜੇ ਕੋਲੇ ਹੀ ਆ ਉਹ ਵੀ ਮੋਰਚਾ ਖੋਲੀ ਬੈਠਿਆ ਫੈਕਟਰੀ ਦੇ ਖਿਲਾਫ ਹੋਰ ਕਈ ਥਾਵਾਂ ਤੇ ਮੋਰਚੇ ਖੁੱਲੇ ਹੋਏ ਆ ਪਰ ਸਾਰੇ ਲੋਕ ਆਪੋ ਆਪਣੇ ਥਾਵਾਂ ਤੇ ਲੜ ਰਹੇ ਆ ਆਪਾਂ ਇਕੱਠੇ ਨਹੀਂ ਹੋ ਰਹੇ ਮੈਂ ਤਾਂ ਸੋਚਦਾ ਵੱਡਾ ਦੁਖਾਂਤ ਭਰਾਵੋ ਇਹ ਸਮਝਦਾ ਵੀ ਜਿੰਨਾ ਚਿਰ ਸਾਡੇ ਲੋਕ ਨਹੀਂ ਇਕੱਠੇ ਹੋਣਗੇ ਸਾਡੇ ਲੋਕ ਨਹੀਂ ਜਾਗਣਗੇ ਸਾਡੇ ਲੋਕ ਨਹੀਂ ਤੁਰਨਗੇ ਜਿੰਨਾ ਚਿਰ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਨਹੀਂ ਪਾਉਂਦੇ ਵੀ ਇਹ ਜ਼ਿੰਮੇਵਾਰੀ ਸਾਡੀ ਹੈ ਕੰਮ ਸਾਡਾ ਹੈ ਉਹਨਾਂ ਚਾਰੇ ਮਸਲੇ ਹੱਲ ਨਹੀਂ ਹੋਣੇ ਆ ਸਾਡੇ ਲੋਕ ਐ ਆ ਤੁਸੀਂ ਦੇਖ ਲਿਓ ਆ ਖੜ੍ਹਜੋ ਸਾਲ ਡੂਟ ਸਾਲ ਹੋ ਰਿਹਾ ਕੋਈ ਝੰਡਾ ਚੱਕੂ ਕਾਂਗਰਸੀਆਂ ਦਾ ਕੋਈ ਬੋਕਰ ਵਾਲਿਆਂ ਦਾ ਕੋਈ ਬਾਦਲਾਂ ਦਾ ਕੋਈ ਭਾਜਪੀ ਦਾ ਸਾਨੂੰ ਕਿਸੇ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ ਜ਼ਹਿਰ ਪਾ ਦਿਓ ਕੈਮੀਕਲ ਪਾ ਦਿਓ ਜੋ ਮਰਜ਼ੀ ਕਰੀ ਜਾਓ ਚਾਹੇ ਖੋਕੇ ਲੈ ਜਾਓ ਹੋਰ ਸੂਬਿਆਂ ਨੂੰ ਦੇ ਦਿਓ ਚਾਹ ਸਾਡਾ ਪਾਣੀ ਮੁੱਕ ਵੀ ਚੱਲਿਆ ਧਰਤੀ ਹੱਡੋਂ ਵੀ 10-15 ਸਾਲ ਦਾ ਰਹਿ ਗਿਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਚਾਹ ਸਾਡੀ ਬੋਲੀ ਮਾਰ ਦਿਓ ਚਾਹ ਸਾਡੀ ਧਰਤੀ ਦੱਬ ਲੋ ਤਬਾਹ ਕਰ ਦਿਓ ਚਾਹ ਸਾਡਾ ਇਤਿਹਾਸ ਦਾ ਮੱਲੀਆ ਮੇੜ ਕਰ ਦਿਓ ਸਾਨੂੰ ਕੋਈ ਲੈਣਾ ਦੇਣਾ ਹੈਗਾ ਤੁਸੀਂ ਇੰਨੀ ਸੰਗਤ ਬੈਠੇ ਹੋ ਮੈਨੂੰ ਦੱਸੋ ਵੀ 3 ਦਸੰਬਰ ਜਿਹਦੇ ਸੱਦਾ ਦਿੱਤਾ ਸੀਗਾ ਲੁਧਿਆਣੇ ਦਾ ਹੱਥ ਖੜੇ ਕਿਦੋਂ ਕਿੰਨੇ ਕ ਪਹੁੰਚੇ ਸੀ ਗਿਣਤੀ ਦੇ 5 ਬੰਦੇ ਵਾਹ ਤੁਹਾਡੇ ਅਸੀਂ ਉਹ ਬਟਿੰਡੋਂ ਚੱਲ ਕੇ ਆਏ 200 ਮੀਲ ਤੋਂ ਤੇ ਇਥੋਂ ਲੁਧਿਆਣੇ ਉੱਠ ਕੇ ਨਹੀਂ ਬੰਦੇ ਪਹੁੰਚੇ ਲੁਧਿਆਣੇ ਤੋਂ ਆਏ ਜੀ ਧੰਨਵਾਦ ਆ ਤੁਹਾਡਾ ਜਿਹੜੇ ਗਏ ਹੋ ਪੰਜ ਚਾਰ ਇਹੀ ਦੁਖਾਂਤ ਆ ਜੇ ਲੁਧਿਆਣੇ ਮਸਲਾ ਮਕਸਰ ਨੂੰ ਆਉਣਾ ਪਊ ਜੇ ਮਕਸਰ ਮਸਲਾ ਜਲੰਧਰ ਨੂੰ ਜਾਣਾ ਪਊ ਜੇ ਜਲੰਧਰ ਰਾਲਾ ਪਟਿਆਲੇ ਨੂੰ ਪਹੁੰਚਣਾ ਪਊ ਇੱਕੱਠੇ ਹੋਣਾ ਪੈਣਾ ਛੋਟੀ ਮੋਟੀ ਗੱਲ ਨਹੀਂ ਹੈਗੀ ਇਹ ਛੋਡੀਆਂ ਨਸਲਾਂ ਦਾ ਖਾਤਮਾ ਹੈ ਇਹ ਛੋਡੀਆਂ ਨਸਲਾਂ ਨਹੀਂ ਪੈਦਾ ਹੋਣੀਆਂ ਅੱਛਾ ਯਾਦ ਰੱਖਿਓ ਅੱਜ ਤਾਂ ਪਤਾ ਨਹੀਂ ਦਿਮਾਗ ਕਿੱਥੇ ਫਿਰਦਾ ਮੈਂ ਲੇਟ ਪਤਾ ਕਿਉਂ ਹੋਇਆ ਮੈਂ ਘੰਟਾ ਲੇਟ ਛੋਡੇ ਕੋਲੇ ਇਸ ਕਰਕੇ ਹੋ ਗਿਆ ਅਸੀਂ ਰਾਤ ਜਦੋਂ ਬਰਨਾਲੇ ਕੋਲੇ ਆਉਂਦੇ ਸੀ ਨਾ ਮੁੰਡਾ ਇੱਕ ਉਧਰੋਂ ਸਾਹਮਣੇ ਆਉਂਦਾ ਸੀਗਾ ਤੁਰਿਆ ਆਉਂਦਾ ਹੀ ਮੁੰਡਾ ਖੰਭੇ 'ਚ ਵੱਜਿਆ ਮੋਟਰਸਾਈਕਲ ਪਾਟ ਟੁੱਟ ਗਿਆ ਵਿਚਾਰੇ ਦਾ ਜੜਾਕਾ ਪਿਆ ਪੱਟ ਦਾ ਟੁੱਟ ਗਿਆ ਜਾ ਕੇ ਗੱਡੀ ਰੋਕ ਕੇ ਚੱਕਿਆ ਅਸੀਂ ਚੱਕ ਕੇ ਹਸਪਤਾਲ ਦਾ ਹਰ ਕਰਾਇਆ ਅਸੀਂ ਉਹਨੂੰ ਪੁੱਛਿਆ ਵੀਰ ਨਾ ਤੇਰੇ ਚ ਕੋਹ ਬੱਜਿਆ ਕਾਰਨ ਕੀ ਬਣਿਆ ਤੂੰ ਕਿਵੇਂ ਬੱਜ ਗਿਆ ਕਹਿੰਦਾ ਭਾਈ ਡਿਪਰੈਸ਼ਨ ਦਿਮਾਗ ਤੇ ਬੋਝ ਹੀ ਇਨ ਸਾਡਾ ਸਰੀਰਕ ਦੇ ਦੁਰੇ ਫਿਰਦਾ ਦਿਮਾਗ ਦੇ ਦੁਰੇ ਫਿਰਦਾ ਮੈਨੂੰ ਐ ਲੱਗਦਾ ਵੀ ਬੜਾ ਟਾਈਮ ਨਹੀਂ ਪੈਂਦਾ ਪੰਜਾਂ 45 ਸਾਲਾਂ ਚ ਅਸੀਂ ਡਿਪਰੈਸ਼ਨ ਨਾਲ ਹੀ ਕਮਲੇ ਹੋ ਕੇ ਮਰਨ ਲੱਗ ਜਾਾਂਗੇ ਕਾਰਨ ਕੀ ਹੈ ਇੰਨੀ ਭੱਜ ਦੌੜ ਇੰਨਾ ਬੰਦਾ ਭੱਜ ਰਿਹਾ ਕਿੱਥੇ ਜਾਣਾ ਹੈ ਕੋਈ ਬੱਸ ਖੋਜਦੀ ਆ ਕੋਈ ਰੇਲ ਗੱਡੀ ਫੜਨੀ ਆ ਜਾ ਕੇ ਕੋਈ ਜਹਾਜ਼ ਫੜਨਾ ਲੈ ਤੇਰੇ ਜਿਹੜੀ ਭੱਜੀ ਫਿਰਦੇ ਭੱਜੀ ਫਿਰਦੇ ਸਬਰ ਹੀ ਹੈ ਨਹੀਂ ਜੇ ਬਚਣਾ ਚਾਹੁੰਦੇ ਆ ਜੇ ਵਾਕਈ ਆਪਣੀਆਂ ਨਸਲਾਂ ਫਸਲਾਂ ਆਪਣੀ ਧਰਤੀ ਆਪਣੀ ਜ਼ਮੀਨ ਆਪਣੇ ਖਿੱਤੇ ਆਪਣੀ ਸੱਭਿਆਤਾ ਨੂੰ ਬਚਾਉਣਾ ਚਾਹੁੰਦੇ ਹਨ ਆਪਣੀਆਂ ਬੋਲੀਆਂ ਇਤਿਹਾਸ ਨੂੰ ਬਚਾਉਣਾ ਚਾਹੁੰਦੇ ਆ ਤਾਂ ਸਾਨੂੰ ਆਪਣੀਆਂ ਜੜਾਂ ਵੱਲ ਮੁੜਨਾ ਪੈਣਾ ਜੁੜਨਾ ਪੈਣਾ ਇਹ ਸਮਝਣਾ ਪੈਣਾ ਪਾਣੀ ਮੇਰੀਆ ਬੋਲੀ ਮੇਰੀਆ ਧਰਤੀ ਮੇਰੀ ਹੈ ਅੱਜ ਪੰਜਾਬੀਆਂ ਦੇ ਅੰਦਰ ਉਹ ਮੋਹ ਮੁਹੱਬਤ ਉਹ ਪਿਆਰ ਆਪਣੀ ਧਰਤੀ ਲਈ ਆਪਣੇ ਲੋਕਾਂ ਲਈ ਆਪਣੇ ਪਾਣੀਆਂ ਲਈ ਆਪਣੀਆਂ ਹਵਾਵਾਂ ਲਈ ਨਹੀਂ ਰਿਹਾ ਇਹ ਮੰਨਣਾ ਪੈਣਾ ਟਾਈਮ ਟਪਾ ਰਹੇ ਆ ਜਿਹਾ ਸੋਡੇ ਨੋ ਬਤਾਈ ਤੁਸੀਂ ਖੜੇ ਹੋਗੇ ਕਿਤੇ ਹੋਰ ਆਈ ਹੋ ਖੜੇ ਹੋ ਜਾਣਗੇ ਉਦੋਂ ਹੀ ਉੱਠਾਂ ਜਦੋਂ ਅੱਗ ਲੱਗਦੀ ਆ ਕੇ ਸੇਕ ਲੱਗਦਾ ਆ ਕੇ ਪੁੜਿਆਂ ਨੂੰ ਵੀ ਹੁਣ ਤਾਂ ਅੱਗ ਘਰੇ ਆ ਕੇ ਬੜੀ ਉੱਠ ਖੜੋ ਉਦੋਂ ਉੱਠਦੇ ਆ ਤੇ ਅਸੀਂ ਕਲਪ ਦੇ ਫਿਰਦੇ ਆ ਕਈ ਸਾਲਾਂ ਦੇ ਪੂਰੇ ਪੰਜਾਬ ਚ ਵੀ ਪੰਜਾਬੀਓ ਆਪਾਂ ਮਰ ਚੱਲੇ ਸਾਡੀਆਂ ਨਸਲਾਂ ਫਸਲਾਂ ਕੱਖ ਨਹੀਂ ਇੱਥੇ ਰਹਿਣਾ ਨਾ ਪਾਣੀ ਬਚਨੇ ਆ ਨਾ ਸਾਡਾ ਕੁਝ ਆਉਣ ਵਾਲੇ ਸਮੇਂ ਚ ਇੱਥੇ ਜਵਾਕ ਕਿੱਥੋਂ ਪਦਾ ਹੋਣਗੇ ਆ ਯਾਰਾ ਵੀ ਕਿਹ ਜਵਾਕ ਪਦਾ ਹੋਣਗੇ ਸੈਂਟਰ ਆਫ ਟੀ ਕੇ ਨਾਲ ਦਾ ਹੀ ਜਵਾਬ ਲੈਣ ਲੱਗ ਗਏ ਕੋਈ ਬੰਦਾ ਆ ਛੋੜੇ ਇੱਥੇ ਹਾਲਾਤ ਦੇਖੋ ਮੈਂ ਵੀਡੀਓ ਪਾ ਕੇ ਗਿਆ ਸੀਗਾ ਇੱਥੋਂ ਲੈ ਕੇ ਰੋਪੜ ਤੋਂ ਤੇ ਦਰਾਹੇ ਤੱਕ ਛੋੜੇ ਸਾਰੇ ਨੀਲੋੜੀ ਨਹਿਰ ਦੇ ਠੇਕੇ ਕਿੰਨੇ ਆ ਹੈਗੇ ਕਿ ਨਹੀਂ ਹੈਗੇ ਤੁਸੀਂ ਵਿਰੋਧ ਕੀਤਾ ਕਦੇ ਉੱਠੇ ਬੋਲੇ ਨਾਲੇ ਕੋਈ ਕਾਨੂੰਨੀ ਨਹੀਂ ਹੈਗੇ ਇਹ ਇਹ ਗੈਰ ਕਾਨੂੰਨੀ ਰੱਖੇ ਹੋਏ ਠੇਕੇ ਆ ਡੀਫਓ ਨਾਲ ਮੇਰੀ ਗੱਲ ਹੋਈ ਤਾਂ ਮੈਂ ਪਿੱਛੇ ਵੀਡੀਓ ਪਾ ਕੇ ਗਿਆ ਅੱਜ ਵੀ ਮੈਂ ਆਉਦਾ ਹਾਂ ਗੱਲ ਕਰਕੇ ਆਂ ਡੀਫਓ ਨਾਲ ਲੁਧਿਆਣੇ ਨਾਲ ਮੈਂ ਠੇਕੇੰਦਾਂ ਕੀ ਬਣਿਆ ਕਹਿੰਦਾ ਭਾਈ ਅਸੀਂ ਤਾਂ ਪੁਲਿਸ ਮਦਦ ਲਈ ਵੀ ਲਿਖਿਆ ਅਸੀਂ ਚਿੱਠੀਆਂ ਵੀ ਕੱਢਤੀਆਂ ਸਰਕਾਰ ਨੂੰ ਵੀ ਕਹਿਤਾ ਪਰ ਠੇਕੇ ਨਹੀਂ ਚੱਕੇਗੇ ਆਪਾਂ ਵੀ ਉੱਥੇ ਹੀ ਲੰਘਦੇ ਆਂ ਕੋਲ ਦੀ ਬਾਹਲਾ ਤਾਂ ਆ ਵੀ ਵਧੀਆ ਮौज ਜੀ ਲੱਗੀ ਆ ਠੰਡੇ ਥਾਂ ਤੇ ਠੇਕਾ ਲੈ ਕੇ ਪੀ ਲੈਨੇ ਆ ਉੱਥੇ ਬਹਿ ਕੇ ਨਹਿਰ ਦੇ ਉੱਤੇ ਸੋ ਅਸੀਂ ਇਹ ਪੰਜਾਬ ਨੂੰ ਭਰਾਵੋ ਬੇਦਾਵਾ ਲੈ ਕੇ ਦਈ ਬੈਠੇ ਹਾਂ ਭੱਜ ਰਹੇ ਹਾਂ ਆਪਣੀ ਲੜਾਈ ਤੋਂ ਆਪਣੇ ਸੰਘਰਸ਼ ਤੋਂ ਸੋ ਅਸ ਦਾ ਸਮਾਂ ਬਹੁਤ ਹੋ ਗਿਆ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਸੋ ਨੂੰ ਇੰਨੇ ਹੀ ਕਹਿਣ ਆਏ ਆ ਵੀ ਅਸੀਂ ਹਰ ਪੱਖ ਤੋਂ ਸਾਡੀ ਸਮੁੱਚੀ ਟੀਮ ਟੀਮ ਕਾਲੇ ਪਾਣੀਆਂ ਦਾ ਮੋਰਚਾ ਅਸੀਂ ਰੋਪੜ ਤੋਂ ਵਹਿਣ ਸ਼ੁਰੂ ਕੀਤਾ ਸੀ ਫਿਰ ਪੰਜਾਬ ਚੱਲਿਆ ਸ਼ਾਇਦ ਪੰਜਾਬ ਦੇ ਲੋਕ ਮਾੜਾ ਵੋਟਾ ਉੱਠਣ ਪਰ ਸਾਨੂੰ ਇੱਕੋ ਹੀ ਗੱਲ ਤੇ ਆ ਕੇ ਖੜਨਾ ਪੈਣਾ ਕਿ ਅਸੀਂ ਸਾਰਾ ਪੰਜਾਬ ਇਸ ਮਸਲੇ ਨੂੰ ਲੈ ਕੇ ਇਕੱਠੇ ਹੋ ਜੀਏ ਤੇ ਨਹੀਂ ਫਿਰ ਹਾਲਾਤ ਇਹ ਜੇ ਆ ਵੀ ਇਹ ਹੁਣ ਅਖਾੜੇ ਦੇ ਵਿੱਚ ਜਿਹੜਾ ਖਾੜੇ ਰੌਲਾ ਪਿਆ ਹੋਇਆ ਜਗਰਾਉ ਕੋਲੇ ਉੱਥੇ ਸਰਕਾਰ ਨੂੰ ਹਾਈ ਕੋਰਟ ਵੱਲੋਂ ਨੋਟਿਸ ਹੋਇਆ ਵੀ 30 ਅਪ੍ਰੈਲ ਤੱਕ ਕਿਸੇ ਵੀ ਤਰੀਕੇ ਦੇ ਨਾਲ ਇਹ ਫੈਕਟਰੀ ਚਾਲੂ ਕਰਾਓ ਜਿਵੇਂ ਜ਼ਿਲੇ ਹੋਇਆ ਸੀ ਪਰ ਜੀਰੇ ਪੂਰਾ ਪੰਜਾਬ ਖੜ ਗਿਆ ਤਾਂ ਸਰਕਾਰ ਪਿੱਛੇ हट ਗਈ ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਇਹ ਆਮ ਵਰਤਾਰੇ ਨਹੀਂ ਹੈਗੇ ਛੋਡੀ ਧਰਤੀ ਨੂੰ ਤਬਾਹ ਕਰਨਾ ਛੋਡੇ ਕੁਦਰਤੀ ਵਸੀਲਿਆਂ ਨੂੰ ਤਬਾਹ ਕਰਨਾ ਛੋਡੇ ਪਾਣੀਆਂ ਜ਼ਹਿਰਾਂ ਪਾਉਣੀਆਂ ਛੋਡੀ ਜਵਾਨੀ ਨੂੰ ਚਿੱਟੇ ਨਾਲ ਲਾ ਕੇ ਮਾਰਨਾ ਛੋਡੀ ਨੌਜਵਾਨੀ ਦਾ ਪ੍ਰਵਾਸ ਕਰਾ ਕੇ ਪੰਜਾਬ ਤੋਂ ਗੈਰ ਪੰਜਾਬੀਆਂ ਦੇ ਕਬਜ਼ੇ ਪੰਜਾਬ ਤੇ ਕਰਾਉਣੇ ਉਹਦੇ ਜ਼ਿੰਮੇਵਾਰ ਵੀ ਅਸੀਂ ਲੋਕ ਆ ਮੈਂ ਮੰਨਦਾ ਆ ਕਿੰਨੇ ਬੰਦੇ ਲੁਧਿਆਣੇ ਦੇ ਅਸੀਂ ਕਿੰਨੇ ਵਾਰੀ ਅੱਛੇ ਆਇਆ ਲੁਧਿਆਣੇ ਦੇ ਬੱਚੇ ਮਹਾਲੀ ਦੇ ਬੱਚਾ ਕਿੰਨੇ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਪਾ ਕੇ ਕਿਰਾਏ ਦਿੱਤੇ ਹੋਏ ਆ ਕਿੰਨੇ ਪਿੰਡਾਂ ਦੇ ਸਰਪੰਚ ਮੋਤਬਰ ਬੰਦੇ ਜਿਹੜੇ ਐਨਓਸੀਆਂ ਲਿਖ ਕੇ ਦਿੰਦੇ ਇਹਨਾਂ ਨੂੰ ਮਤੇ ਪਾ ਕੇ ਦਿੰਦੀਆਂ ਨੇ ਪੰਚਾਇਤਾਂ ਆਪ ਦੇ ਵੱਲੋਂ ਕੋਈ ਫੈਕਟਰੀ ਲੱਗਣੀ ਹੈ ਉਹਨੂੰ ਕਿੰਨੇ ਕੋਣ ਜ਼ਿੰਮੇਵਾਰ ਕੋਣ ਲੈਂਦਾ ਜ਼ਿੰਮੇਵਾਰੀ ਉਹਦੀ ਕੋਣ ਲਿਖ ਕੇ ਕਿ ਦਿੰਦਾ ਕੋਣ ਮਨਜ਼ੂਰੀ ਦਿੰਦਾ ਪੰਚਾਇਤਾਂ ਦਿੰਦੀਆਂ ਨੇ ਆ ਸਰਪੰਚ ਦਿੰਦੇ ਆ ਆ ਮਾੜੇ ਮੋਟੇ ਲਾਚਾਂ ਦੇ ਪਿੱਛੇ ਆ ਮੁੰਡਾ ਹੁਣੇ ਦੱਸ ਰਿਹਾ ਸੀ ਮੈਨੂੰ ਆ ਖੜਾ ਹੈ ਕਹਿੰਦਾ ਬਾਈ ਫੈਕਟਰੀ ਵਾਲਿਆਂ ਨੇ ਸ਼ਰਾਬ ਸ਼ੁਰੂ ਕਰਤੀ ਪਿੰਡਾਂ 'ਚ ਬੰਨ ਰਹੇ ਹੈ ਤੇ ਫੈਕਟਰੀ ਹੈ ਕਿਦੀ ਭਾਜੇਪੀ ਦਾ ਕਹਿੰਦੇ ਖਾਸ ਬੰਦਾ ਤੇ ਹਿਮਾਚਲ ਦੀ ਇੰਡਸਟਰੀ ਦਾ ਕਾਰਖਾਨੇ ਦਾ ਪ੍ਰਧਾਨ ਹੈ ਉਹ ਰਾਣਾ ਗੁਰਜੀਤ ਜਿਹੜਾ ਰੌਲਾ ਪਾਉਂਦਾ ਮੈਂ ਮੱਕੀ ਤੇ ਐਮਐਸਪੀ ਦੇ ਦੂੰਗਾ ਉਹ ਵੀ ਕਹਿੰਦੇ ਕਈ ਵਾਰੀ ਇੱਥੇ ਢੇੜਾ ਮਾਰ ਚੁੱਕਿਆ ਆ ਤੁਹਾਡੀ ਜਗ੍ਹਾ ਦੇ ਵਿੱਚ ਉਹ ਫੈਕਟਰੀ ਦੇ ਮਾਲਕ ਨਾਲ ਆ ਕੇ ਪਰ ਸੋਡੇ ਜੋ ਸਾਰੇ ਜਿੰਨੇ ਬੈਠੇ ਆ ਖਲਕਤ ਸੰਗਤ ਬੈਠੀ ਆ ਇਹ ਕੋਈ ਕਾਂਗਰਸੀ ਆ ਕੋਈ ਕਾਲੀਆਂ ਨਾਲ ਆ ਕੋਈ ਬੱਕਰ ਨਾਲ ਆ ਕੋਈ ਫੁੱਲ ਨਾਲ ਆ ਕੋਈ ਪੰਜਾਬ ਨਾਲ ਵੀ ਹੈਗਾ ਕੋਈ ਆਪਣੇ ਪਾਣੀਆਂ ਨਾਲ ਵੀ ਹੈਗਾ ਕੋਈ ਬੋਲੀ ਨਾਲ ਵੀ ਖੜ ਜੋ ਕਦੇ ਇਹ ਸੋਡੇ ਹਾਲਾਤ ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ ਵੀ ਛੱਤਰ ਹਲੇ ਫਿਰੂਗਾ ਹਲੇ ਹਾਲਾਤ ਦੇਖੋ ਕੀ ਬਣਦੇ ਆ ਸੋਡੇ ਇਹਦਾ ਕੁਝ ਵੀ ਨਹੀਂ ਹਲੇ ਸਮਾ ਦੇਖੋ ਕਿੰਨਾ ਮਾੜਾ ਹਲੇ ਆਉਂਦਾ ਹੈ ਜਿਹੜੇ ਬੰਦੇ ਭਲੇਖਾ ਪਾਲੀ ਬੈਠਿਆ ਵੀ ਅਸੀਂ ਫਲਾਨੀ ਸਰਕਾਰ ਨਾਲ ਆ ਅਸੀਂ ਫਲਾਨੇ ਲੀਡਰ ਨਾਲ ਆ ਸਭ ਤੋਂ ਪਹਿਲਾਂ ਸ਼ਤਰੂਆਂ ਦੇ ਫਿਰਨ ਸਭ ਤੋਂ ਪਹਿਲਾਂ ਉਹ ਮਰਨੇ ਆ ਅਸੀਂ ਆਪਣੇ ਵੱਲੋਂ ਹਰ ਪੱਖ ਤੋਂ ਤੁਹਾਡੇ ਨਾਲ ਖੜੇ ਆ ਪਰ ਪਿੰਡੋ ਪਿੰਡੀ ਜਾ ਕੇ ਲਾਮਬੰਦੀ ਕਰੋ ਇਹ ਪੂਰੇ ਪੰਜਾਬ ਦਾ ਮਸਲਾ ਹੈ ਇਹ ਇਕੱਲੇ ਚਮਕੌਰ ਸਾਹਿਬ ਹਲਕੇ ਦਾ ਮਸਲਾ ਨਹੀਂ ਆ ਤੁਹਾਡੇ ਇਲਾਕੇ ਦਾ ਮਸਲਾ ਨਹੀਂ ਹੈਗਾ ਇਹ। ਉਹ ਚੰਨੀ ਨੂੰ ਵੀ ਫੜੋ ਜਾ ਕੇ ਹੁਣ ਚੰਨੀ ਐਸੇ ਇਲਾਕੇ ਦੀ ਹੈ। ਹੈ? ਆਹੀ ਐਥੋਂ ਚੋਂ ਲੜਦਾ। ਜਮੀਨ ਦੇ ਕੋਆਇੰਟੀਆਂ ਕਰਕੇ 5 ਮਹੀਨੇ ਰਿਸਟਰੀ ਵੀ ਨਹੀਂ। ਚੰਨੀ ਮੁੱਖ ਮੰਤਰੀ ਜਿਹਦਾ ਜ਼ਮੀਨ ਅਕਵਾਇਰ ਹੋਈ ਆ। ਹੈ? ਪੰਚਾਇਤ ਕੀ ਦੀ ਸੀ? ਤਾਂ ਪੰਚਾਇਤ ਵਾਲਾ ਸਰਪੰਚ ਕਿੱਥੇ ਆ? ਵੀ ਹੁਣ ਕਿੱਥੇ ਆ? ਆਜਾਇਆ ਨਹੀਂ ਸਰਮੇ ਪਹਿਲੇ ਦੱਸ ਆ ਵੀ ਕੰਡੇ ਛੋਡੇ ਸਰਪੰਚਾਂ ਦੇ ਬੀਜੇ ਆ ਇਹਨਾਂ ਦਲਾਲਾਂ ਦੇ ਕੰਡੇ ਬੀਜੇ ਆ ਇਹ ਹੱਦ ਹੋ ਗਈ ਯਾਰ ਚੰਦ ਛਲੜਾ ਪਿੱਛੇ ਕਿਸੇ ਲਾਲਚਾਂ ਪਿੱਛੇ ਮਾੜੇ ਮੋٹے ਉਹਦੇ ਪਿੱਛੇ ਕੋਈ ਲੀਡਰ ਫੋਨ ਚੱਕ ਕੇ ਮਾੜਾ ਮੋਟਾ ਕੰਮ ਕਰ ਦਿੰਦਿਆ ਇਹਦੇ ਪਿੱਛੇ ਤੁਸੀਂ ਆਪਣੇ ਲੋਕਾਂ ਦਾ ਕਿੱਡਾ ਵੱਡਾ ਧੋਖਾ ਕਮਾ ਰਹੇ ਹੋ ਕਿੱਡੀ ਵੱਡੀ ਧਗਾ ਕਮਾ ਰਹੇ ਹੋ ਆਪਣੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ ਤੂੰ ਹੁਣ ਚੰਨੀ ਨੂੰ ਵੀ ਪੁੱਛੋ ਭਾਈ ਜਾਓ ਇਕੱਠੇ ਹੋ ਕੇ ਚੰਨੀ ਨੂੰ ਵੀ ਆ ਤੇਰੇ ਕੰਡੇ ਬੀਜਿਆ ਬੰਦ ਤੇਰਾ ਗੱਡਿਆ ਇਹ ਆਦਾਸਰਾ ਕੀ ਹੱਲ ਕਰਗੇ ਹੁਣ ਲੈ ਤੇ ਮੈਂ ਸ਼ਰਤ ਕਰਦਾ ਕੱਲ ਨੂੰ ਚੰਨੀ ਆ ਜੇ ਢਾ ਫਿੜਾ ਲਾਉਣਾ ਆ ਸੋਡੇ ਪਿੰਡ ਵਾਲੇ ਕੋਈ ਦਰੀਆਂ ਮਛੌਂਦਾ ਫਿਰੂ ਕੋਈ ਸਪੀਕਰ ਸੈੱਟ ਕਰਦਾ ਫਿਰੂ ਕੋਈ ਪਾਣੀ ਪਿਉਂਦਾ ਫਿਰੂ ਗੁਹਾਰ ਚੱਕੀ ਫਿਰੂ ਕੋਈ ਬਿਸਕਟ ਖਾਉਂਦਾ ਫਿਰੂ ਕੋ ਚਾਹ ਚੱਕੀ ਫਿਰੂ ਕੋਈ ਵੀ ਆ ਜੇ ਚੰਨੀ ਆ ਜੇ ਬੋਕਰ ਆਲੇ ਆਜੇ ਕੋਈ ਹੋਰ ਆਜੇ ਬਦਲ ਆਲੇ ਆਜੇ ਐਂ ਕਰਦੇ ਆ ਤਾ ਖੜੇ ਹੋ ਕੇ ਲੜੋ ਬਾਈ ਨਹੀਂ ਤਾਂ ਫਿਰ ਭਰਾਵੋ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਦੇਖੋ ਜਵਾਕ ਤੁਹਾਡੇ ਬੱਚਾ ਮੋਢੇ ਚੱਕਿਆ ਹੋਊਗਾ ਤੁਹਾਡਾ ਤੇ ਬਿਲਕਦੇ ਫਿਰਦੇ ਹੋਵਾਂਗੇ ਹਸਤਾ ਨਾਲ ਸਾਡੇ ਜਵਾਕ ਨੂੰ ਬਚਾ ਲਓ ਆ ਮੇਰੇ ਕੋਲੇ ਆਉਂਦੇ ਆ ਵਿਚਾਰੇ ਬਹੁਤ ਪਰਿਵਾਰ ਇਹ ਜੇ ਵੀ ਬਾਈ ਸਾਡੇ ਜਵਾਕ ਦੇ 20 ਕਰੋੜ ਦਾ ਟੀਕਾ ਲੱਗਣਾ ਹੈ 15 ਕਰੋੜ ਦਾ ਠੀਕਾ ਲੱਗਣਾ ਹੈ ਵੀਡੀਓ ਪਾ ਦੇ ਸਾਡਾ ਜਵਾਖ ਮਰ ਚ ਲਿਆ ਪੁੱਛਦਾ ਵੀ ਕਾਰਨ ਕਿਉਂ ਕਹਿੰਦੇ ਪਾਣੀ ਕਰਕੇ ਹੋ ਗਿਆ ਪਾਣੀ ਦੇ ਕੈਮੀਕਲ ਜ਼ਹਿਰਾਂ ਕਰਕੇ ਹੋ ਗਿਆ ਪਰ 15 15 20 ਵੀ ਕਰੋੜ ਦੇ ਠੀਕੇ ਕਿੱਥੋਂ ਲਵਾ ਲੂੰਗੇ ਯਾਰ ਨਾਲੇ ਮਸਲਾ ਕੋਈ ਇਕੱਲੇ ਪਿੰਡਾਂ ਵਾਲਿਆਂ ਦਾ ਸ਼ਹਿਰੀ ਪਿੰਡੂ ਅਮੀਰ ਗਰੀਬ ਹਿੰਦੂ ਸਿੱਖ ਮੁ슬ਮਾਨ ਸਭ ਪਾਣੀ ਪੀਂਦੇ ਯਾਰ ਪਾਣੀ ਲੋੜ ਕਿਹਨੂੰ ਨਹੀਂ ਰੋਜ਼ ਆਪਾਂ ਇੱਥੇ ਗੁਰੂ ਘਰ ਆਉਨੇ ਆ ਮੱਥਾ ਟੇਕਦੇ ਆ ਪਵਣ ਗੁਰੂ ਪਾਣੀ ਪਤਾ ਮਾਤਾ ਧਰਤ ਮਹੱਤ ਪਹਿਲਾ ਪਾਣੀ ਜਿਉ ਹੈ ਜੇ ਤਰਸ ਕੋਈ ਰੋਜ਼ ਕਰਵਾਨੀ ਆਪਾਂ ਪੜਦੇ ਆ ਸੁਣਦੇ ਆ ਪਰ ਅਮਲ ਕਿੱਥੇ ਐ ਕਿੰਨੇ ਬੰਦੇ ਨੇ ਆਪਣੇ ਘਰਾਂ ਚ ਬੋਰ ਕਰਕੇ ਥੱਲੇ ਧਰਤੀ ਹੇਠਾਂ ਪਾਣੀ ਪਾਉਂਦੇ ਹੋਣਗੇ ਹੋਣਗੇ ਘਰਾਂ ਦਾ ਪਾਣੀ ਪਾਉਣਾ ਹੀ ਹੋ ਕਿਤੇ ਤਾਂ ਕਰਜ਼ਾਰ ਤੋਂ ਹੌਲੇ ਹੋਗੇ ਕਰਜ਼ਾਰ ਦੇ ਬਹੁਤ ਹਲਕੇ ਹੋਗੇ ਕਰਜ਼ਾਰ ਮਰ ਗਏ ਸਾਡੇ ਜਿਸ ਕਰਕੇ ਸਾਰਾ ਖਲਾਰਾ ਪੈ ਗਿਆ ਨਾ ਤੇ ਜਿਹੜੇ ਸਾਡੇ ਹਾਲਾਤ ਬਣ ਗਏ ਇੱਕ ਕਰਤਾਰ ਨੂੰ ਭਰਾਵੋ ਸੰਭਾਲਣਾ ਪੈਣਾ ਕਰਤਾਰ ਨੂੰ ਆਪਣ ਨੂੰ ਚੱਕਣਾ ਪੈਣਾ ਕਰਤਾਰ ਨੂੰ ਉੱਚਾ ਤੇ ਸੁੱਚਾ ਬਣਾਉਣਾ ਪੈਣਾ ਤਾਂ ਜਾ ਕੇ ਪਾਉਣ ਪਾਣੀ ਧਰਤੀ ਨੇ ਬਚਣਾ ਸੋ ਅਸੀਂ ਆਪਣੇ ਤਰਫੋਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ ਪਰ ਮੇਰਾ ਵੀ ਤੁਹਾਨੂੰ ਬੇਨਤੀ ਇਹੀ ਹੈ ਵੀ ਇਹ ਛੋਟੀ ਐਡੀ ਗੱਲਬਾਤ ਨਾ ਨਹੀਂ ਗੱਲ ਬਣਨੀ 30 ਤਰੀਕ ਨੂੰ ਜੋਰ ਲਾ ਦਿਓ ਪੂਰਾ ਪਿੰਡੋਂ ਪਿੰਡੀ ਜਾ ਕੇ ਸਪੀਕਰਾਂ ਚ ਬੁਲਾਓ ਪੰਚਾਇਤਾਂ ਨੂੰ ਸਨੇਹ ਦਿਓ ਸਾਰੇ ਲੋਕਾਂ ਨੂੰ ਜਿੰਨੀਆਂ ਜੱਥੇਬੰਦੀਆਂ ਉਹਨਾਂ ਨੂੰ ਸਨੇਹ ਦਿਓ ਸੱਦੋ ਲੋਕਾਂ ਨੂੰ ਕਿ ਮਸਲਾ ਭਰਾਵੋ ਕਿਸੇ ਇੱਕ ਪੰਚਾਇਤ ਦਾ ਨਹੀਂ ਕਿਸੇ ਪਿੰਡ ਦਾ ਨਹੀਂ ਕਿਸੇ ਅਮੀਰ ਗਰੀਬ ਦਾ ਨਹੀਂ ਪਿੰਡੂ ਸ਼ਹਿਰੀ ਦਾ ਨਹੀਂ ਮਸਲਾ ਸਮੁੱਚੇ ਇਨਸਾਨੀਅਤ ਦਾ ਸਾਰੇ ਪੰਜਾਬ ਦਾ ਮਸਲਾ ਹੈ ਆਓ ਜਰਾ ਇਕੱਠੇ ਹੋ ਕੇ ਆਪਾਂ ਇਹ ਇਹ ਨਹੀਂ 200 ਕਿੱਲਾ 235 ਕਿੱਲੇ 135 ਕਿੱਲੇ ਵੱਡੀ ਇੰਡਸਟਰੀ ਵੱਡਾ ਕਾਰਖਾਨਾ ਦੱਸਿਆ ਜਾ ਰਿਹਾ ਹੈ ਹਾਂ ਅੱਛਾ ਮੱਤੇ ਵੜਾ ਇੱਥੇ ਚੱਕ ਲੈ ਐਸੋ ਬੁੱਢਾ ਤੇਰਾ ਕਿੱਡੀਕ ਦੂਰ ਜਾਂਦਾ ਅੱਛਾ ਬੁੱਢਾ ਤੇਰਾ ਇੱਛੀ ਐ ਆਹ ਫੈਕਟਰੀ ਐ ਹੂੰ ਕਿਹੜਾ ਫੈਕਟਰੀ ਐ ਆਹ ਫੈਕਟਰੀ ਐ ਹਾਂ ਆਹ ਜ਼ਮੀਨ ਬੁੱਢੇ ਨਾਲ ਨਾਲ ਲੱਗਦੀ ਐ ਅੱਛਾ ਅਸਰਾਂ ਦਾ ਨਹਿਰ ਆ ਸਾਰੇ ਗੁਰਦੁਆਰਿਆਂ ਦਾ ਪਾਸ ਜੀ ਅੱਛਾ ਉਹੀ ਗੱਲ ਆਗੇ ਨੇ ਵੀ ਸਾਰੀ ਇਤਿਹਾਸਕ ਧਰਤੀ ਐ ਹਯਾ ਜਿੱਥੇ ਇੱਥੇ ਨਾਲ-ਨਾਲ ਹੈ ਹੈ ਨਹੀਂ ਮਤਿਆਂ ਨਾਲ ਨਹੀਂ ਗੱਲ ਬਣਨੀ 30 ਤਰੀਕ ਨੂੰ ਇਕੱਠ ਵੱਡਾ ਹੋਵੇ ਇੱਥੇ ਤੁਸੀਂ ਉਹ ਤੇ ਜੋਰ ਲਾਓ ਪਿੰਡੋ ਪਿੰਡੀ ਜਾ ਕੇ ਲੋਕਾਂ ਨੂੰ ਅਪੀਲ ਕਰੋ ਇਹ ਭਾਈ ਇੱਥੇ 10-15000 ਬੰਦਾ ਇਕੱਠਾ ਹੋਵੇ ਉਦੋਂ ਫੇਰ ਸਰਕਾਰ ਪਿੱਛੇ ਹਟੂ ਜੇ ਤੁਸੀਂ ਸੋਚਾਂਗੇ ਵੀ 2-400 ਬੰਦਾ ਇਕੱਠਾ ਕਰਕੇ ਨਹੀਂ ਗੱਲ ਬਣਨੀ ਉਹਦਾ ਉਨਾ ਹੀ ਆਪਣਾ ਬਲ ਝੋਕ ਦੇਣਗੇ 19 ਪੁਲਿਸ ਫੋਰਸ ਲਾ ਕੇ ਲੋਕਾਂ ਨੂੰ ਪਿੱਛੇ ਧੱਕ ਦੇਣਗੇ ਆਦੂ ਹੋਰ ਦੇਖੋ ਬਾਈ ਨੇ ਸ਼ਾਇਦ ਦੱਸਿਆ ਹੁਣ ਤੋ ਇਹਨੇ ਸੁਣੋ ਤੇ ਜਿਹੜੀ ਜਿਹੜਾ ਸੈਂਟਰ ਨੇ ਕਾਨੂੰਨ ਸੋਧ ਕੀਤੀ ਹੈ ਅਮੈਂਡਮੈਂਟ ਕੀਤੀ ਹੈ ਇੱਕ ਵੀ ਪਹਿਲਾਂ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਸੀਗਾ ਉਹਨੂੰ 6 ਸਾਲ ਤੱਕ ਸਜ਼ਾ ਸੀ 6 ਸਾਲ ਤੱਕ ਸਜ਼ਾ ਸੀ ਹੁਣ ਕੱਲਾ ਜੁਰਮਾਨਾ ਹੋਊਗਾ ਸਜ਼ਾ ਖਤਮ ਹੀ ਕਰਤੀ ਉਹ ਹੀ ਇਹਨਾਂ ਨੇ ਇੱਥੇ ਲਾਗੂ ਕਰਤਾ 500 ਨੇ ਪੰਜਾਬ 'ਚ ਲਾਗੂ ਕਰਤਾ ਕੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ ਸਤਾਈਆਂ ਤੁਸੀਂ ਆਪਣੇ ਪਾਣੀਆਂ ਨੂੰ ਲੈ ਕੇ ਵੋਟ ਪਾਓਗੇ ਪੁੱਛੋਗੇ ਗੱਲ ਵੀ ਪਾਣੀਆਂ ਦਾ ਮੁੱਦਾ ਹੈਗਾ ਕਿਤੇ ਜੇ ਡੋਮਿਸਾਈਲ ਦੀ ਅਸੀਂ ਗੱਲ ਕਰਦੇ ਆਂ ਵੀ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਕਾਨੂੰਨ ਬਣਨਾ ਚਾਹੀਦਾ ਹੈ ਕਿਤੇ ਇਹਦੇ ਬੋਲੋਗੇ ਕੋਈ ਬਾਹਰਲਾ ਬੰਦਾ ਨੌਕਰੀਆਂ ਲੈ ਸਕੇ ਆਖ ਕੇ ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਐ ਇਹਦੇ ਕਿਤੇ ਵੋਟ ਪਾਓਗੇ ਖੜ ਕੇ ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਬਦਲ ਚੁੱਕੀ ਆ ਬਦਲੀ ਨੇ ਜਾ ਰਹੀ ਬਦਲੀ ਚੁੱਕੀ ਆ ਅਸੀਂ ਘਟ ਗਿਣਤੀ ਚ ਹੋ ਜਾਣਾ ਥੋੜੇ ਪੱਲੇ ਕੀ ਰਹਿ ਜਾਣਾ ਫਿਰ ਆਪਣੇ ਸੋ ਔਠੋ ਸੋਚੋ ਯਾਰਾ ਹੁਣ ਇਹ ਗੱਲਾਂ ਦਾ ਵੇਲਾ ਨਹੀਂ ਵਿਚਾਰਨ ਦਾ ਵੇਲਾ ਨਹੀਂ ਉੱਠ ਕੇ ਸਾਹਮਣੇ ਮੈਦਾਨ ਚ ਆਉਣ ਦਾ ਵੇਲਾ ਲੜਨ ਦੀ ਲੋੜ ਆ ਸੰਘਰਸ਼ ਦੀ ਲੋੜ ਆ ਸ਼ਾਂਤਮਈ ਤਰੀਕੇ ਨਾਲ ਆਪਾਂ ਸਾਰੇ ਪੰਜਾਬ ਨੂੰ ਇਕੱਠੇ ਕਰਕੇ ਇਹਨਾਂ ਮੁੱਦਿਆਂ ਤੇ ਆਈਏ ਵੀ ਸਾਡਾ ਡੋਮਿਸਾਈਲ ਬਾਰਲੇ ਬੰਦਿਆਂ ਲਈ ਜਿਵੇਂ ਹਿਮਾਚਲ ਦਾ ਕਾਨੂੰਨ ਆ ਰਾਜਸਥਾਨ ਦਾ ਉਤਰਾਖੰਡ ਦਾ ਕਾਨੂੰਨ ਆ ਕੋਈ ਜ਼ਮੀਨ ਆ ਉਤਰਾਖੰਡ ਨੇ ਕਾਨੂੰਨ ਵੀਨਾ ਪਹਿਲਾਂ ਬਣਾਇਆ ਕੋਈ ਬਾਹਰਲਾ ਬੰਦਾ ਜਾ ਕੇ ਉਹ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ ਸ਼ਾਮਲਾ ਆ ਜਿਹੜਾ ਮਰਜੀ ਜੋ ਮਰਜੀ ਕਰੀ ਜਾਵੇ ਇੱਥੇ ਆ ਕੇ ਇਹਨਾਂ ਮੁੱਦਿਆਂ ਤੇ ਆਪਾਂ ਲੜਗੇ ਨਾ ਕਿ ਗਲੀਆਂ ਬਣਾ ਦਿਓ ਨਾਲੀਆਂ ਬਣਾ ਦਿਓ ਉਹ ਸਾਡੇ ਘਰੇ ਚਾਹ ਪੀ ਗਿਆ ਸਾਡੇ ਭੋਗ ਤੇ ਆ ਗਿਆ ਸਾਡੇ ਵਿਆਹ ਤੇ ਆ ਗਿਆ ਅਸੀਂ ਐਂ ਖੁਸ਼ ਹੋਏ ਫਿਰਦੇ ਹੁੰਨੇ ਆ ਮੇਰਾ ਦਾਦਾ ਕਾਂਗਰਸੀ ਸੀਗਾ ਮੇਰਾ ਦੱਪਿਓ ਕਾਲੀ ਸੀਗਾ ਅਸੀਂ ਤਾਂ ਉਧਰ ਹੀ ਖੜੇ ਆ ਅਸੀਂ ਐਂ ਖੜੇ ਆ ਇਸੇ ਚੀਜ਼ ਨੇ ਸਾਨੂੰ ਮਾਰ ਲਿਆ ਸੋ ਸਾਰਿਆਂ ਦਾ ਧੰਨਵਾਦ ਆ ਤੁਹਾਡਾ ਜਿਹੜੇ ਤੁਸੀਂ ਇਹ ਮੁੱਦਾ ਵੀ ਚੱਕਿਆ ਦੇ ਰਾਏ ਦਰਸਤਾ ਇਸ ਸਮੇਂ ਨਾਲ ਉੱਠ ਖੜੇ ਆ ਹਲੇ ਵੀ ਕੋਈ ੱਟ ਨਹੀਂ ਛੱਡੀ ਹਲੇ ਤਕੜੇ ਹੋ ਜੋ ਸਾਰੇ ਪੰਜਾਬ ਚ ਲਹਿਰ ਲੈ ਕੇ ਜਾਵਾਂਗੇ ਅਸੀਂ ਤਾਂ ਤੁਰੇ ਹੀ ਹੋਏ ਆ ਸਾਨੂੰ ਵੀ ਤੁਰਨ ਦੀ ਲੋੜ ਆ ਸਾਰੇ ਪਿੰਡਾਂ ਟੀਮਾਂ ਬਣਾ ਕੇ ਜ਼ਿਲ੍ਹਿਆਂ ਟੀਮਾਂ ਬਣਾ ਕੇ ਕਿਉਂਕਿ ਸਭ ਤੋਂ ਵੱਡਾ ਮੁੱਦਾ ਅਜ ਪੰਜਾਬ 'ਚ ਹੀ ਬਣਿਆ ਹੋਇਆ ਹੈ sara penjauo do que esse problema não